ਕੀ ਸਮੱਸਿਆ ਬਣੀ ਸੀਗੀ ਅੱਜ ਜੀ?
ਮੇਰਾ ਨਾਮ ਅਕਸ਼ਤ ਹੈ। ਮੈਂ ਫਸਟ ਡੇ ਆਇਆ ਸੀ ਕਾਲਜ ਅੱਜ। ਮੈਂ ਕਾਲਜ ਵੈਸੇ ਡਮੀ ਐਡਮਿਸ਼ਨ ਹੈ, ਮੈਂ ਫਸਟ ਡੇ ਬੈਚ ਅਟੈਂਡੈਂਸ ਨਾਲ ਆਇਆ ਸੀ ਤੇ ਮੈਂ ਇੱਥੇ, ਮੈਂ ਤੇ ਮੇਰਾ ਫਰੈਂਡ ਕੰਟੀਨ ਦੇ ਬਾਹਰ ਖੜੇ ਤੇ ਮੁੰਡਿਆਂ ਦਾ ਨਾ ਝੁੰਡ ਖੜਾ ਸੀ ਤੇ ਇੱਕ ਮੁੰਡਾ ਉਹਨਾਂ ਵਿੱਚੋਂ ਆਇਆ, ਕਹਿੰਦੇ ਤੂੰ ਸਾਨੂੰ ਘੂਰਦਾ ਕਿਵੇਂ ਪਿਆ? ਮੈਂ ਕਿਹਾ ਵੀਰੇ, ਮੈਂ ਤਾਂ ਤੁਹਾਨੂੰ ਵੇਖਿਆ ਵੀ ਨਹੀਂ, ਅਸੀਂ ਤਾਂ ਆਪਦਾ ਗੱਲਾਂ ਮਾਰਦੇ ਪਏ ਹਾਂ। ਆਂਦੇ ਉਹਨੇ ਮੇਰੇ ਅ, ਮਾਰਿਆ ਤੇ ਪੰਜ ਛੇ ਜਣੇ ਮੇਰੇ ਉੱਤੇ ਆ ਗਏ।
ਹੁਣ ਫਿਰ ਆ ਗਿਆ। ਕੀ ਕਾਰਨ ਕੀ ਬਣੇ ਸੀਗੇ?
ਕਾਰਨ ਇਹ ਵੀ ਤੂੰ ਮੈਨੂੰ ਘੂਰਦਾ ਵੀ ਬਸ ਐਵੇਂ। ਉਹਨਾਂ ਨੇ ਪਹਿਲਾਂ ਕਿਸੇ ਦਾ ਸਿਰ ਪਾੜਿਆ ਸੀ ਤੇ ਬਸ ਹਵਾ 'ਚ ਸੀ ਤੇ ਆ ਕੇ ਮੈਨੂੰ ਮੈਨੂੰ ਵੀ ਕਹਿਣ ਲੱਗ ਗਏ।
ਇਸੇ ਸਕੂਲ ਦੇ ਵਿਦਿਆਰਥੀ ਨੇ ਉਹ ਵੀ?
ਇਹ ਨਹੀਂ ਮੈਨੂੰ ਪਤਾ, ਮੈਂ ਜਾਣਦਾ ਨਹੀਂ ਉਹਨਾਂ ਨੂੰ। ਬਸ ਇਕੱਠ- ਇਕੱਠੇ ਖੜੇ ਸੀ ਪੰਜ ਛੇ ਜਣੇ, ਛੇ ਸੱਤ ਜਣੇ ਮੇਰੇ ਉੱਤੇ ਆ ਗਏ ਬਸ ਕੜੇ ਮਾਰ।
ਵੀਰੇ ਜੀ, ਕੀ ਨਾਂ ਤੁਹਾਡਾ ਔਰ ਕੀ ਮਸਲਾ ਬਣਿਆ ਜੀ ਅੱਜ?
ਮੇਰਾ ਨਾਮ ਪਰਮਜੀਤ ਸਿੰਘ ਹੈ। ਮੈਂ Guru Nanak College B A first year 'ਤੇ ਹਾਂ ਅਤੇ ਅੱਜ ਅਸੀਂ ਪਹਿਲਾ ਦਿਨ ਸਾਡਾ ਕਾਲਜ ਦਾ ਸੀ ਅਤੇ ਅਸੀਂ ਆ ਕੰਟੀਨ ਕੋਲ ਖੜ੍ਹੇ ਸੀ, ਮੈਂ ਅਤੇ ਮੇਰਾ ਦੋਸਤ, ਅਤੇ ਉੱਥੇ ਆ ਕੇ ਨਜਾਇਜ਼ ਸੱਤ ਅੱਠ ਮੁੰਡਿਆਂ ਨੇ ਸਾਡੇ ਨਾਲ ਧੱਕਾ ਕੀਤਾ। ਸਾਡੇ ਕੋਲ ਸਾਨੂੰ ਨਾ ਉਹ ਜਾਣਦੇ ਸੀ ਨਾ ਕੁਛ, ਆਏ ਸਿੱਧੇ ਕੜੇ ਮਾਰੇ ਉਹਨਾਂ ਨੇ, ਨਾ ਕੁਛ।
ਇਹ ਕਾਲਜ ਦੇ ਹੀ ਅਹ, ਵਿਦਿਆਰਥੀ ਨੇ?
ਅਸੀਂ ਪੁੱਛਿਆ ਕਾਲਜ ਵਾਲੇ ਕਹਿੰਦੇ ਕਾਲਜ ਦੇ ਹੈ, ਪਰ ਕਈ ਕਹਿੰਦੇ ਕਾਲਜ ਦੇ ਹੈ ਨਹੀਂ। ਜੇ ਕਾਲਜ ਦੇ ਨਹੀਂ ਹੈ ਤਾਂ ਉਹਨਾਂ ਦੀ ਐਂਟਰੀ ਕਿਵੇਂ ਹੋਈ ਹੈ, ਸਾਨੂੰ ਇਹ ਦੱਸੋ।
ਉਹਨਾਂ ਦੀ ਐਂਟਰੀ ਕੀਤੀ ਗਈ ਹੈ?
ਕੀਤੀ ਗਈ, ਕਿੱਥੋਂ ਐਂਟਰੀ ਹੋਈ ਉਹਨਾਂ ਦੀ? ਗਾਰਡ ਕੀ ਕਰ ਰਹੇ ਸੀ ਉੱਥੇ?
ਕੀ ਕੋਈ ਪਤਾ ਲੱਗੀ ਵਜ੍ਹਾ ਕੀ ਸੀਗੀ ਲੜਾਈ ਦੀ?
ਕੋਈ ਵਜ੍ਹਾ ਨਹੀਂ, ਨਜਾਇਜ਼ ਆਈ, ਸਾਨੂੰ ਨਾ ਕੋਈ ਜਾਣਦਾ ਸੀ।
ਕੋਈ ਪੁਰਾਣੀ ਰੰਜਿਸ਼?
ਨਹੀਂ, ਕੁਛ ਨਹੀਂ ਸੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ।
ਬੱਚਿਆਂ ਵੱਲੋਂ ਆ ਜਿਹੜੀ ਲੜਾਈ ਕੀਤੀ ਗਈ ਹੈ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਮੈਂ Harpinder Singh Saianwala, chairman Guru Nanak education society. ਮੇਰੇ ਨੋਟਿਸ 'ਚ ਆਈ ਆ ਗੱਲ ਤੇ ਮੈਂ ਜਲਦੀ ਤੋਂ ਜਲਦੀ ਮੈਨੇਜਮੈਂਟ ਤੇ ਕਾਲਜ ਉਹਨਾਂ ਵਿਰੁੱਧ ਐਕਸ਼ਨ ਲਊਗਾ ਜਿਨ੍ਹਾਂ ਬੱਚਿਆਂ ਨੇ ਇਹ ਕਾਰਵਾਈ ਕੀਤੀ ਆ। ਮਾਹੌਲ ਕਿਉਂਕਿ ਇਕਵੰਜਾ ਸਾਲ ਤੋਂ ਇਹ ਕਾਲਜ ਚੱਲ ਰਿਹਾ, ਬਿਲਕੁਲ ਪੀਸਫੁਲੀ ਚੱਲਿਆ ਇਹ ਕਾਲਜ। ਚਲੋ ਇਹ ਦੁਰਘਟਨਾ ਜਿਹੜੀ ਹੋਈ ਆ ਉਹਦੇ ਤੇ ਪੂਰਾ ਐਕਸ਼ਨ ਲਿਆ ਜਾਊਗਾ। ਜਦੋਂ ਸਾਨੂੰ ਸ਼ਨਾਖਤ ਹੋ ਜਾਊਗੀ, ਉਹਨਾਂ ਬੱਚਿਆਂ ਨੂੰ ਰੈਸਟੀਕੇਟ ਐਕਸਪੈਲ ਕਰ ਦਾਂਗੇ ਅਸੀਂ।
ਇੱਕ ਸਰ, ਉਹ ਕਹਿ ਰਹੇ ਸੀਗੇ ਕਿ ਅਸੀਂ ਜਦੋਂ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਤਾਂ ਮੈਨੇਜਮੈਂਟ ਵੱਲੋਂ ਇਹੀ ਜਵਾਬ ਮਿਲਿਆ ਕਿ ਕੈਮਰੇ ਤਾਂ ਤੇਈ ਤਰੀਕ ਦੇ ਬੰਦ ਹੈ।
ਵੇਖੋ ਜੀ, ਮ- ਜਵਾਬ ਮੈਨੇਜਮੈਂਟ ਨੇ ਨਹੀਂ ਦਿੱਤਾ ਗਾ, ਉਹਨਾਂ ਦੇ ਸਾਹਮਣੇ ਵੇਖਿਆ, ਉਹ ਟੈਕਨੀਕਲ ਪ੍ਰੋਬਲਮ ਆ ਗਈ ਤੇ ਉਹਦੇ 'ਚ ਵੀ ਕੈਮਰੇ ਹੁਣ ਉਹ ਇਹ ਕਾਲਜ ਹੈਗਾ ਪੰਦਰਾਂ ਕਿੱਲਿਆਂ ਦੇ ਵਿੱਚ, ਪੰਦਰਾਂ ਕਿੱਲੇ ਦੋ ਕਨਾਲਾਂ ਦੇ ਵਿੱਚ ਇਹ ਕਾਲਜ ਆ। ਹਰ ਥਾਂ ਤੇ ਅਸੀਂ ਕੈਮਰੇ ਕਿਵੇਂ ਫਿੱਟ ਕਰ ਸਕਦੇ ਹਾਂ? ਤੇ ਬੱਚਿਆਂ ਦਾ ਵੀ ਫਰਜ਼ ਬਣਦਾ ਵੀ ਉਹ ਮਾਹੌਲ ਨੂੰ ਨਾ ਖਰਾਬ ਕਰਨ ਤੇ ਸਾਨੂੰ ਮਿਲਵਰਤਨ ਦੇਣ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।